ਕਿਸ਼ਤੀਆਂ ਜਿਹੜੀਆਂ ਇੱਥੇ ਰੋਕਿਆ ਗਿਆ ਕਹਿੰਦੇ, ਕਿਉਂਕਿ ਪਾਣੀ ਤੇਜ਼, ਵਹਾਅ ਤੇਜ਼ ਹੋ ਗਿਆ, ਇਸ ਕਰਕੇ ਲੋਕ ਪੈਦਲ ਜਾ ਰਹੇ ਆ। ਕਿਸ਼ਤੀ ਬਾਈ ਕਿਸੇ ਨੂੰ ਦੇ ਰਹੇ ਆ ਕਿਸ਼ਤੀ? ਨਹੀਂ।
ਨਹੀਂ ਦੇ, ਨਹੀਂ ਦੇ ਰਹੇ, ਨਹੀਂ ਦੇ।
ਕਿਸ਼ਤੀ ਬਾਈ, ਇੱਧਰ ਆਇਓ, ਇੱਧਰ ਆਇਓ। ਕਿਸ਼ਤੀ ਕਿਸੇ ਨੂੰ ਨਹੀਂ ਦੇ ਰਹੇ?
ਕਿਸ਼ਤੀ ਕਿਸੇ ਨੂੰ ਨਹੀਂ ਦੇ ਰਹੇ। ਅੱਗੋਂ ਕਿਸ਼ਤੀ ਵਾਲੇ ਨਾਲ ਗੱਲ ਕਰੀਏ, ਪੁੱਠੇ ਬੋਲਦੇ ਨੇ। ਇੱਥੋਂ ਤਾਂ ਵੈਸੇ ਲੈ ਜਾਵਣ ਤੇ ਚੱਕ ਜਾਵਣ ਕਿਸ਼ਤੀਆਂ, ਅਸੀਂ ਅੱਗੇ ਵੀ ਲੰਘਦੇ ਪਏ ਤਾਂ ਹੁਣ ਮੁੜ ਵੀ ਲੰਘੇ ਰਵਾਂਗੇ।
ਅੱਛਾ, ਹੁਣ ਪੈਦਲ ਹੀ ਜਾ ਰਹੇ ਆ?
ਪੈਦਲ ਹੀ ਯਾਤਰਾ ਕਰ ਰਹੇ।
ਅੱਛਾ, ਕਿਉਂ ਨਹੀਂ ਦਿੰਦੇ ਬਾਈ ਇਹ?
ਪਤਾ ਨਹੀਂ ਕਿਉਂ ਨਹੀਂ ਦਿੰਦੇ। ਉਹ ਨਾ ਦੇ, ਇੱਕ ਡੀਸੀ ਮੈਡਮ ਆਂਦੀ, ਇੱਕ ਸਾਹਮਣਾ ਆ ਗਿਆ, ਬਸ ਦੋ ਜਣੇ ਚੜੇ ਲੈ ਕੇ ਬੇੜੀਆਂ ਸਾਰੀਆਂ।
ਅੱਛਾ ਬਾਈ, ਪੈਦਲ ਬਜ਼ੁਰਗ ਵੀ ਆ, ਦਿਖਾਈਏ ਤੁਹਾਨੂੰ, ਪੈਦਲ ਜਾ ਰਹੇ ਆ ਲੋਕ। ਦੇਖੋ ਕਿੰਨੇ ਖਤਰੇ 'ਚ, ਕਿੰਨੇ ਖਤਰੇ 'ਚ ਜਾ ਰਹੇ ਆ।
ਖੜੀਆਂ ਉਹ ਬੇੜੀਆਂ ਵੇਖੋ।
ਬਾਪੂ ਜੀ, ਤੁਹਾਨੂੰ ਕਿਸ਼ਤੀ ਤੇ ਨਹੀਂ ਛੱਡ
ਨਹੀਂ ਛੱਡਦੇ।
ਹਾਂ।
ਨਹੀਂ ਛੱਡਦੇ, ਚੜਾ ਦੇ ਨਹੀਂ। ਆਹ ਤੂੰ ਇੱਕ ਵਾਰੀ ਜਾਵੇ ਤਾਂ ਦੂਜੀ ਵਾਰ ਨਹੀਂ ਲਿਆਵਣਾ।
ਅੱਛਾ।
ਐ ਤਰਨਾ ਦੇ ਕਾਰ ਹੈ। ਉਹ ਵੇਖ ਨਾ ਦੀ ਫੀਲਿੰਗ ਆਈ ਕਰ।
ਆ ਤੁਹਾਨੂੰ ਦਿਖਾ ਦਈਏ ਤਸਵੀਰਾਂ, ਖੜੀਆਂ ਕਿਸ਼ਤੀਆਂ ਤੇ ਪਾਣੀ ਕਿੰਨਾ ਤੇਜ਼ ਆ, ਇਹ ਦਿਖਾਇਓ, ਇਹ ਕਿੰਨਾ ਪਾਣੀ ਤੇਜ਼ ਆ।